ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਂਝੇ ਘਰ ਦੇ ਵਿੱਚ ਆਉਣ ਲਈ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਅੱਛਾ ਵੀਰੇ, ਕਦੋਂ ਤੋਂ ਜੁੜੇ ਹਾਂ ਆਪਾਂ ਸਾਂਝੇ ਘਰ ਨਾਲ?
ਆਪਾਂ ਜੀ ਜੁੜੇ ਆ ਤਕਰੀਬਨ 4 ਸਾਲ ਹੋ ਗਏ ਸਾਨੂੰ।
ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਅਸੀਂ ਲੁਧਿਆਣੇ ਤੋਂ ਆਉਂਦੇ ਹਾਂ ਜੀ।
ਠੀਕ ਹੈ ਜੀ।
ਅਸੀਂ ਐਕਚੁਅਲ ਇੱਧਰੋਂ ਗੁਰਦੁਆਰਾ ਸਾਹਿਬ ਵੱਲ ਜਾਂਦੇ ਹੋਏ ਰਸਤੇ 'ਚ ਦੇਖਿਆ ਸੀ ਇੱਕ ਦਿਨ, ਤੇ ਉਸ ਤੋਂ ਬਾਅਦ ਆ ਕੇ ਰੁਕੇ, ਦੇਖਿਆ ਮਾਹੌਲ ਬਹੁਤ ਵਧੀਆ, ਸ਼ਾਂਤੀਪੂਰਨ ਆ।
ਠੀਕ ਆ।
ਫਿਰ ਅਸੀਂ ਇੱਥੇ ਡਿਨਰ ਕਰਕੇ ਗਏ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਫਿਰ ਜਦੋਂ ਵੀ ਗਰਮੀ ਆਉਂਦੀ ਆ, ਇੱਥੇ ਸਵਿਮਿੰਗ ਪੂਲ ਵੀ ਹੈਗਾ ਵਾ, ਬੱਚੇ ਇੰਜੋਏ ਕਰ ਲੈਂਦੇ ਆ।
ਠੀਕ। ਬਿਲਕੁਲ ਬਿਲਕੁਲ ਬਿਲਕੁਲ।
ਤੇ ਬਸ ਇੱਥੇ ਆਈਦਾ ਵਾ, ਤੇ ਜ਼ਿਆਦਾਤਰ ਤਾਂ ਫੈਸਟੀਵਲ ਤੇ ਵੀ ਇੱਥੇ ਵਧੀਆ ਮਾਹੌਲ ਹੁੰਦਾ ਵਾ। ਦੇਖੋ ਹੁਣ ਜਿਵੇਂ ਚਹਿਲ ਪਹਿਲ ਹੈਗੀ ਆ, ਤੇ ਖੁੱਲ੍ਹੇ ਮਾਹੌਲ ਕਰਕੇ ਸਾਨੂੰ ਜ਼ਿਆਦਾ ਪਸੰਦ ਆ ਇੱਥੇ ਆਉਣਾ, ਕਿਉਂਕਿ ਸ਼ਹਿਰ ਦੇ ਵਿੱਚ ਭੱਜ ਦੌੜ ਹੈਗੀ ਆ, ਪੋਲਿਊਸ਼ਨ ਵਗੈਰਾ ਬਹੁਤ ਆ, ਇੱਥੇ ਸਾਫ਼ ਸੁਥਰੀ ਜਗ੍ਹਾ ਵਾ।
ਹਾਂਜੀ ਹਾਂ।
ਇਸ ਕਰਕੇ ਅਸੀਂ ਇੱਧਰੋਂ ਚੂਜ਼ ਕਰ ਲਿਆ, 4 ਸਾਲ ਤੋਂ ਇੱਧਰ ਹੀ ਆਉਂਦੇ ਹਾਂ ਜੀ ਹੁਣ।
ਬਹੁਤ ਵਧੀਆ।
ਹਾਂਜੀ,
ਮੌਸਮ ਵਗੈਰਾ ਕਿੱਦਾਂ ਤੁਹਾਨੂੰ ਐਟਮੋਸਫੀਅਰ ਵਗੈਰਾ?
ਬਹੁਤ ਮਾਹੌਲ ਹੀ ਬਹੁਤ ਵਧੀਆ, ਮਾਹੌਲ ਕਰਕੇ ਤਾਂ ਆਈਦਾ ਜੀ। ਬਾਕੀ ਸਾਰੇ ਵੀ ਜਿੰਨੇ ਵੀ ਆਉਂਦੇ ਆ ਨਾ, ਕਿਸੇ ਨੂੰ ਵੀ ਪੁੱਛ ਲਓ, ਸਾਰਿਆਂ ਨੇ ਇਹੀ ਕਹਿਣਾ ਕਿ ਇੱਥੇ ਤਾਂ ਮਾਹੌਲ ਬਹੁਤ ਵਧੀਆ ਵਾ, ਖੁੱਲ੍ਹਾ ਡੁੱਲਾ, ਨਾਲੇ ਜੋ ਮਤਲਬ ਕਿ ਇੱਕ ਆਮ ਸ਼ਹਿਰੀ ਬੰਦਾ ਭਾਲਦਾ ਵਾ, ਉਹ ਸਾਰਾ ਕੁਝ ਇੱਥੇ ਆ।
ਠੀਕ। ਫੂਡ ਵਗੈਰਾ ਤੁਹਾਨੂੰ ਕਿੱਦਾਂ ਦਾ ਲੱਗਦਾ ਖਾਣ ਨੂੰ ਅੰਦਰ?
ਫੂਡ ਵਗੈਰਾ ਇੱਥੇ ਜੀ ਕਾਫੀ ਵਧੀਆ ਵਾ, ਮੇਰੇ ਹਿਸਾਬ ਨਾਲ ਸ਼ਹਿਰ ਦੇ ਫੂਡ ਨਾਲੋਂ ਤਾਂ ਕਾਫੀ ਵਧੀਆ ਵਾ ਇੱਥੇ। ਇੱਕ ਤਾਂ ਪਹਿਲੀ ਗੱਲ ਤਾਂ ਇਹਨਾਂ ਦਾ ਸਾਰਾ ਹੋਮਮੇਡ ਆ, ਇੱਥੇ ਹੀ ਸਾਰਾ ਕੁਛ ਆ, ਉਹ ਸਭ ਤੋਂ ਬੈਸਟ ਚੀਜ਼ ਲੱਗਦੀ ਹੈ। ਇਹਨਾਂ ਦੀ ਲੱਸੀ ਬਹੁਤ ਵਧੀਆ ਵਾ, ਠੀਕ ਆ ਜੀ।
ਠੀਕ।
ਉਸ ਤੋਂ ਬਾਅਦ ਕਾਰਨੀ ਦਾ ਦੁੱਧ ਇਹਨਾਂ ਨੇ ਚਾਲੂ ਕੀਤਾ, ਉਹ ਵੀ ਬਹੁਤ ਡਿਲੀਸ਼ੀਅਸ ਆ, ਤੁਸੀਂ ਪੀ ਕੇ ਦੇਖਿਓ, ਖੁਦ ਪੀ ਕੇ ਦੇਖਿਓ, ਬਹੁਤ ਵਧੀਆ ਵਾ। ਬਾਕੀ ਇਹਨਾਂ ਦਾ ਜਿਵੇਂ ਆ ਫੈਸਟੀਵਲ ਸੀਜ਼ਨ ਆ, ਇਹਨਾਂ ਦਾ ਬਫੇ ਸਿਸਟਮ ਵੀ ਚੱਲਦਾ ਵਾ, ਬਹੁਤ ਹੀ ਰੀਜ਼ਨੇਬਲ ਰੇਟ ਤੇ, ਸ਼ਹਿਰ ਨਾਲੋਂ ਵਧੀਆ ਵਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਵਾਤਾਵਰਨ ਵਧੀਆ ਵਾ, ਖੁੱਲ੍ਹਾ ਮਾਹੌਲ ਆ, ਬਹੁਤ ਵਧੀਆ ਜੀ।
ਮੈਂ ਉਹੀ ਦੇਖ ਰਿਹਾ ਤੁਹਾਨੂੰ 12 ਵਜੇ ਤੋਂ ਪਹਿਲਾਂ ਦੇ ਮੇਰਾ ਖਿਆਲ ਆ ਤੁਸੀਂ ਵਿਜ਼ਿਟ ਕਰਿਆ ਉਰੇ।
ਮੈਂ ਹਾਂਜੀ, ਅਸੀਂ ਜੀ ਜਦੋਂ ਆਉਂਦੇ ਹਾਂ ਨਾ ਇੱਥੇ ਜੀ, ਉਦੋਂ ਅਸੀਂ ਇਹ ਸੋਚ ਕੇ ਆਉਂਦੇ ਹਾਂ ਕਿ ਸਵੇਰੇ ਆਉਣਾ ਵਾ, 12, 11, 12 ਵਜੇ ਆਉਣਾ ਵਾ ਤੇ ਸ਼ਾਮ ਤੱਕ ਹੋ ਕੇ ਜਾਣਾ ਇੱਥੋਂ, ਕਿਉਂਕਿ ਉੱਥੇ ਵਾਪਸ ਜਾ ਕੇ ਵੀ ਇਹੀ ਭੀੜ ਭੜੱਕਾ।
ਬਹੁਤ ਵਧੀਆ।
ਹੁਣ ਜਦੋਂ ਜਾਣਾ ਨਾ, ਸਾਨੂੰ 1-1.5 ਘੰਟਾ ਜਾਂਦੇ ਹੀ ਲੱਗ ਜਾਣਾ ਸ਼ਹਿਰ ਦੇ ਵਿੱਚ, ਜਾਮ ਦੇ ਵਿੱਚ ਹੀ ਫਸੇ ਰਹਿਣਾ ਵਾ।
ਠੀਕ ਆ, ਠੀਕ ਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਤੁਹਾਡੇ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ।
ਧੰਨਵਾਦ ਜੀ।
ਅਤੇ ਸਾਡਾ YouTube channel ਆ ਸਾਂਝਾ ਘਰ ਪੰਜਾਬ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਓਕੇ ਜੀ। ਹਾਂਜੀ, ਜ਼ਰੂਰ ਜੀ, ਜ਼ਰੂਰ।
ਹਾਂਜੀ, ਅਤੇ ਸ਼ੇਅਰ ਵੀ ਕਰਿਆ ਕਰੋ ਵੀਡੀਓ।
ਹਾਂਜੀ।
ਠੀਕ ਆ ਵੀਰੇ, ਧੰਨਵਾਦ।
ਸਾਨੂੰ ਤਾਂ ਜਦੋਂ ਟਾਈਮ ਲੱਗਦਾ ਅਸੀਂ ਆਉਣਾ ਹੀ ਹੈ ਜੀ।
ਵਧੀਆ ਜੀ, ਵਧੀਆ, ਓਕੇ ਜੀ।
ਓਕੇ ਜੀ, ਧੰਨਵਾਦ ਜੀ।